ਮੈਂ ਮੈਂ ਤਾਂ ਮੇਰੇ ਤੂੰ ਜਵਾਨ ਨਹੀਂ ਭੈਣ ਤੋਂ ਥੱਲੇ ਜਾਣਾ। ਉਹ ਮੈਂ ਤਾਂ ਉੱਤੇ ਕੀ ਚੜਾਉਣ ਦਾ ਉਹ ਮੇਰੇ ਸਾਢ ਨਾ ਖਿੱਚਦਾ ਭੈਣ ਦਾ
ਉਹਨੂੰ ਆਇਆ ਕਹਿ ਰਿਹਾ, ਉਹਨੂੰ ਆਇਆ ਕਹਿ ਚਾਲੀ ਰੁਪਏ ਲੱਗੇ।
ਮੇਰੇ ਉੱਤੇ ਥੱਲੇ ਉਹ ਮੇਰੇ ਮਾਰਦੇ ਮਾਰਦੇ ਭੈਣ ਚੋਦ ਨੂੰ, ਇਹਨੂੰ ਕੁੱਤੇ ਨੂੰ ਮਾਰਦੇ ਮਾਰਦੇ ਭੈਣ ਦੇ। ਇਹਦਾ ਪਊਗੀ ਬਾਈ, ਇਹ ਤਾਂ ਪਊਗੀ, ਪਰੇ ਹੋ ਜਾ। ਇਹ ਤਾਂ ਪਊ, ਪਰੇ ਹੋ ਜਾ। ਤੇਰੀ ਹੈ ਨਹੀਂ, ਤੇਰੀ ਹੈ ਨਹੀਂ, ਪਰੇ ਹੋ ਜਾ। ਆ ਵੀ ਪਊ। ਇਹ ਕੀ ਹੈ?
ਜਾਣ ਪਰ ਪਰ ਨਾ ਤੂੰ ਥੱਪੜੇ ਤੇ ਗਲਤ ਮਾਰੇ ਜਿਹੜੇ ਮਗਰੋਂ ਜਾ ਕੇ ਮਾਰੇ ਹਣ, ਮਗਰੋਂ ਚੜ ਕੇ ਮੋ- ਟਰੈਕਟਰ ਨਹੀਂ ਮਾਰਨੇ।
ਗੁੱਸਾ ਆਇਆ ਆਪਾਂ ਚੜ।
ਨਹੀਂ, ਗੁੱਸਾ ਆਇਆ, ਗੁੱਸਾ ਮੰਨਦੇ ਆ ਮੈਂ ਤੇਰੀ ਗੱਲ, ਪਰ ਤੂੰ ਇੱਕ ਵਾਰੀ ਗੱਲ ਤਾਂ ਕਰਨੀ। ਬਸ ਥੱਪੜੇ ਮਾਰਿਆ ਨਾ, ਉਹ ਭੱਜ ਗਏ ਬਾਬੇ, ਉਹ ਜਾਂਦੇ ਆ, ਠੀਕ ਆ। ਥਾਪੜੇ ਚਲੋ ਬੰਦੇ ਤੋਂ ਗੱਲ ਲੱਖ ਗਲਤ ਹੋ ਗਈ, ਚਲੋ ਇਹ ਗੱਲ ਛੁਡਾ ਤੇ ਸਾਰਾ ਕੁ- ਸਾਰਾ ਮੁੱਦਾ ਹੀ ਨਿਪਟਾ ਸੀਗਾ। ਬੰਦਾ ਹੋ ਉੱਥੋਂ ਭੱਜ ਕੇ ਆਉਂਦਾ ਤੇ ਦੁਬਾਰੇ ਆ ਕੇ ਥਾਪੜੇ ਮਾਰਦਾ ਲੈ, ਹੌਲੇ ਕਹਿੰਦੇ ਉਹ ਜਾਂਦੇ ਲੈ। ਪਰ ਬਾਬੇ ਉਹ ਅਸੀਂ ਇਹ ਕਹਿੰਦੇ ਯਾਰ ਕਿ ਇਨਸਾਫ ਮਿਲੇ। ਚਲੋ ਯਾਰ ਉਹ ਤਾਂ ਪੂ- ਪੈਗ ਲੱਗੇ ਸੀ ਭਰਾ ਦੇ, ਚੱਲ ਕੋਈ ਚੱਕਰ ਨਹੀਂ ਹਨਾ, ਪਰ ਯਾਰ ਆਹ ਧੱਕਾ ਥੋੜੀ ਆਹ ਪ੍ਰਵਾਸੀ ਕਰਨ ਲੱਗ ਗਏ, ਦੇਖ ਲਓ ਆਹ ਕਰਨ ਲੱਗ ਗਏ ਕੰਮ ਪ੍ਰਵਾਸੀ। ਲੱਖਾ ਸਿਧਾਣਾ ਐਵੇਂ ਨਹੀਂ ਕਹਿੰਦਾ, ਠੀਕ ਹੈ ਨਾ? ਹੁਣ ਤੁਹਾਡੇ ਸਾਹਮਣੇ ਰਿਜ਼ਲਟ ਆਉਣ ਲੱਗ ਗਿਆ। ਉਹ ਵੀਰਾ ਬੈਠਾ, ਮੈਂ ਵਿੱਚ ਸ਼ਾਰਟ ਲਾਉਂ ਕੱਟ ਕੇ, ਠੀਕ ਆ? ਇਹਦੇ ਵਿੱਚ ਤੁਸੀਂ ਦੇਖੋ ਵੀ ਕੌਣ ਧੱਕਾ ਕੌਣ ਵੱਧ ਕਰ ਕੌਣ ਕਰਦਾ ਹਨਾ। ਉਹ ਹਲੇ ਹੀ ਮੂੰਹ ਤੇ ਕਹੇ, ਕਹਿੰਦਾ ਕਹਿੰਦਾ ਕਰਿਆ ਤਾਂ ਕਰਿਆ, ਕਹਿੰਦਾ ਲੈ ਕੋਈ ਗੱਲ ਨਹੀਂ ਹਨਾ। ਸ਼ੇਅਰ ਕਰ ਦਿਓ ਜਿਆਦਾ ਮਿਲੇ ਬੰਦੇ।
ਪਿੰਡ ਦਾ ਬੰਦਾ ਹੈਗਾ, ਜਿਨ੍ਹਾਂ ਨੇ ਇਹ ਨਹੀਂ ਦੇਖਿਆ ਵੀ ਅਸੀਂ ਇਹਨਾਂ ਦੇ ਘਰ ਦੇ ਵਿੱਚ ਪੰਜਾਬ ਦੇ ਵਿੱਚ ਆਏ ਆ, ਅਸੀਂ ਇਹਨਾਂ ਤੇ ਹਮਲਾ ਕਰਦੇ ਆ, ਅਸੀਂ ਇੱਥੋਂ ਰੁਜ਼ਗਾਰ ਖਾਂਦੇ ਆ, ਨਾਲੇ ਰੁਜ਼ਗਾਰ ਖਾ- ਨਾਲੇ ਰੁਜ਼ਗਾਰ ਲੈਂਦੇ, ਲੁੱਟਦੇ ਆ ਸਾਡਾ, ਨਾਲੇ ਸਾਡੇ ਬੰਦਿਆਂ ਨੂੰ ਕੁੱਟਦੇ ਆ, ਸਾਡੇ ਲੱਗਦੇ ਕੀ ਹੈ? ਇਹੀ ਗੱਲ ਕਰ ਇਹੀ ਗੱਲ ਕਰਦੇ ਆ। ਇਹਨਾਂ ਨੂੰ ਹਰ ਥਾਂ ਤੋਂ ਭਜਾਉਣਾ ਚਾਹੀਦਾ ਹੈ। ਇਹਨਾਂ ਨੂੰ ਬਿਲਕੁਲ ਇਹਨਾਂ 'ਚ ਗਲੀ ਗਲੀਆਂ 'ਚ ਵੜਨ ਤੋਂ ਇਹਨਾਂ ਨੂੰ ਰੋਕਣਾ ਚਾਹੀਦਾ ਹੈ। ਜਿੱਥੇ ਕਿਤੇ ਇਹ ਬੰਦਾ ਮਿਲਦਾ ਹੈ, ਕੋਈ ਵੀ ਬੰਦਾ ਮਿਲਦਾ ਹੈ, ਇਹਨਾਂ ਨੂੰ ਨਾ ਗੱਲ ਕਰਨ ਦੀ ਤਮੀਜ਼ ਹੈ, ਕਿਸੇ ਨੂੰ ਗੱਲ ਕਰਨ ਦੀ ਤਮੀਜ਼ ਨਹੀਂ। ਤੁਸੀਂ ਕਿਸੇ ਦੁਕਾਨਦਾਰ ਕੋਲੇ ਜਾ ਵੜੋ, ਇਹਨਾਂ ਦਾ ਬੰਦਾ ਖਾਸ ਤੌਰ ਤੇ ਭਈਆ, ਬਿਹਾਰੀ ਭਈਆ, ਇਹਨਾਂ ਦਾ ਬੰਦਾ ਖਾਸ ਤੌਰ ਤੇ ਇਸ ਤਰ੍ਹਾਂ ਦਾ ਹੈਗਾ, ਉਹਦੀ ਬੋਲੀ ਪੁੱਠੀ ਹੈ, ਹਮੇਸ਼ਾ ਪੁੱਠੀ ਹੈ। ਐਸ ਮਾਰਕੀਟ ਦੇ ਵਿੱਚ ਤਾਂ ਮੈਂ ਦੇਖਿਆ ਬੋਲੀ ਪੁੱਠੀ ਹੁੰਦੀ ਹੈ ਇਹਨਾਂ ਦੀ। ਜੇ ਕੋਈ ਗੱਲ ਤੁਹਾਨੂੰ ਉਹਦੇ ਸੌਦਾ ਪੁੱਗਦਾ ਨਹੀਂ, ਅ- ਉਹਨੂੰ ਕਹਿਣਗੇ ਅੱਗੇ ਚਲਾ ਜਾ, ਅੱਗੇ ਚਲਾ। ਇਹਨਾਂ ਦੀ ਇਹ ਬਦਮਾਸ਼ੀ ਵਾਲੀ ਲੈਂਗੁਏਜ ਹੈ, ਬਦਮਾਸ਼ੀ ਵਾਲੀ ਲੈਂਗੁਏਜ ਅਸੀਂ ਇੱਥੇ ਰਹਿਣ ਨਹੀਂ ਦੇਣੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਵੀ ਆਉਂਦਾ ਮੁੰਡਾ ਜਿੱਦਣ ਵੀ ਇਹ ਸੁਣਿਓ, ਜਿੱਦਣ ਦੀ ਇਹ ਵਾਰਦਾਤ ਹੋਈ ਆ, ਉਹਨੇ ਉਦੋਂ ਬਾਅਦ ਹਿੱਕ ਠੋਕ ਕੇ ਕਿਹਾ, ਕਹਿੰਦਾ ਇੱਕ ਕਤਲ ਮੈਂ ਰਾਮਪੁਰੇ ਵੀ ਕੀਤਾ, ਪੈਸੇ ਲੈ ਕੇ ਸਮਝੌਤਾ ਹੋ ਜਾਂਦਾ। ਇਹ ਕਹਿੰਦੇ ਯਾਰ ਜੇ ਉਹ ਮਰ ਜਾਂਦਾ, ਤੁਸੀਂ ਇੰਨਾ ਕੁੱਟਿਆ, ਕਹਿੰਦਾ ਫੇਰ ਕੀ ਹੁੰਦਾ, ਮਰ ਜਾਂਦਾ, ਮਰ ਜੇ ਫੇਰ ਮਾਰ ਲਾਂਗੇ, ਜਿਉਂਦਾ ਤਾਂ ਪਹਿਲਾਂ ਮਾਰਿਆ।
ਕਹਿੰਦਾ ਇੱਕ ਪੰਜਾਬੀ ਮੇਰਾ ਪਹਿਲਾਂ ਮਾਰਿਆ ਵਾ ਵੀ ਉਹ ਹੈ ਵੀ ਇੱਕ ਪੰਜਾਬੀ ਮੇਰਾ ਪਹਿਲਾਂ ਮਾਰਿਆ, ਕਹਿੰਦਾ ਰਾਜੀ ਬੰਦਾ ਹੋ ਜੂ ਪੈਸੇ ਦੇ ਕੇ।
ਆਹ ਚਸ਼ਮਦੀਦ ਗਵਾਹ ਹੈ।
ਜਿਹੜੇ ਘਰਾਂ 'ਚ ਬੈਠੇ ਆ ਉਹਨਾਂ ਨੂੰ ਵੀ ਕੱਢੋ ਬਾਹਰ।
ਤੇ ਉਹ ਆ ਜੀ ਹੁਣ ਉਹਦੇ ਵਾਸਤੇ ਵੀ ਜਿਹੜਾ ਮੁੰਡੇ ਦੇ ਸੱਟ ਵੱਜੀ ਆ, ਉਹਦਾ ਦੋ ਤਿੰਨ ਜਣੇ ਕਹੀ ਜਾਂਦਾ, ਪਰ ਉਹਦੇ ਕੁੱਟ ਤਾਂ ਉਹਨੂੰ ਦਸ ਜਣੇ ਰਹੇ ਆ ਨਾ। ਜਿਹੜੇ ਚਸ਼ਮਦੀਦ ਆ ਉਹਨਾਂ ਨੂੰ ਪੁੱਛ ਲਓ, ਵੀਡੀਓ 'ਚ ਤਾਂ ਦੋ ਕੁ ਜਣੇ ਆਏ ਆ, ਕੁੱਟਿਆ ਉਹਨੂੰ ਦਸ ਜਣੇ ਨੇ ਧਰ ਕੇ, ਉਹਦਾ ਵੀ ਨਾਲ ਖੜੋ। ਉਹ ਦਸਾਂ ਤੇ ਜੇ ਤਿੰਨ ਸੌ ਸੱਤ ਲੱਗੂ ਬਾਈ, ਫੇਰ ਕੱਲ ਨੂੰ ਕਿਸੇ ਨੇ ਹੱਥ ਨਹੀਂ ਪਾਉਣਾ, ਸੱਤ ਸੱਤ ਸਾਲ ਦੀ ਸਜ਼ਾ। ਤੇ ਪਰ ਉਹਨੂੰ ਪੁਲਿਸ ਰਲੀ ਵੀ ਆ ਉਹਨਾਂ ਨਾਲ ਤੇ ਰਾਜੀ ਬੰਦਾ ਕਰਾ ਦੂ ਬਾਈ, ਕੱਲ ਨੂੰ ਫੇਰ ਕੁੱਟਣਗੇ। ਉਹਨਾਂ ਨਾਲ ਵੀ ਆਪਾਂ ਨੂੰ ਸਾਰਿਆਂ ਨੂੰ ਸਟੈਂਡ ਲੈਣਾ ਪਊ ਬਾਈ, ਹਨਾ।
ਅੱਛਾ, ਇੱਕ ਗੱਲ ਹੋਰ ਆ ਪ੍ਰਧਾਨ ਜੀ,
ਤੇ ਕਿਸੇ ਦਾ ਕੋਈ ਪ੍ਰੂਫ ਨਹੀਂ ਬਾਈ ਇੱਥੇ, ਹਨਾ। ਸਾਰੇ ਫ੍ਰੀ ਚ ਆ ਕੇ ਕੰਮ ਕਰ ਜਾਂਦੇ ਆ, ਨਾਲੇ ਕੁੱਟ ਕੇ ਵਗ ਜਾਂਦੇ ਆ। ਚਾਹੇ ਪੂਰਾ ਵਧੀਆ ਇਹਨਾਂ ਨੂੰ ਇਹ ਚੀਜ਼ ਦਾ ਹੁਣ ਜਿੱਥੇ ਰੇਹੜੀਆਂ ਲੈ ਕੇ ਆਉਣਗੇ, ਭਾਵੇਂ ਕਮੇਟੀ ਪੱਚੀ ਪੱਚੀ ਸੌ ਲਵੇ ਮਹੀਨੇ ਦਾ, ਦੋ ਦੋ ਸੌ ਲਵੇ, ਥਰਮਲ ਲਵੇ, ਕੋਈ ਲਵੇ, ਪੂਰਾ ਉਹ ਲਾਓ। ਜਦੋਂ ਪਤਾ ਵੀ ਭਾਵੇਂ ਨਾਲ ਚੰਗੇ ਕਮਾ ਲੈਣੇ ਆ, ਫੇਰ ਹੀ ਕਹਿੰਦਾ ਅਗਲਾ ਵੀ ਰਾਜੀ ਬੰਦਾ ਕਰ ਲਾਂਗੇ ਪੈਸੇ ਦੇ ਕੇ। ਜਿਹਨੂੰ ਪੂਰੇ ਪੂਰੇ
ਠੀਕ ਆ, ਅਸੀਂ ਪੱਚੀ ਸੌ ਨਹੀਂ ਲੈਣਾ।
ਜਵਾਬ ਆ, ਚਿੱਟਾ ਜਵਾਬ।
ਨਹੀਂ ਫੰਨ ਨਾ ਦਿਓ, ਚੰਗੀ ਗੱਲ ਹੈ ਜੀ।
ਸੁਣੋ, ਵਧੀਆ ਗੱਲ ਆ ਨਾਲੇ
ਨਹੀਂ ਜਿਹਦੇ ਚੰਗੇ ਪੈਸੇ ਲੱਗੇ ਹੁੰਦੇ ਆ, ਉਹ ਜਮਾ ਨਹੀਂ ਕਹਿੰਦਾ ਮੈਂ ਰਾਜੀ ਬੰਦਾ ਪੈਸੇ ਦੇ ਕੇ ਕਰ।
ਇਹਨਾਂ ਨੇ ਵਧੀਆ ਵਿਚਾਰ ਰੱਖੇ ਆ, ਵਧੀਆ ਰੱਖੇ ਆ, ਧੰਨਵਾਦੀ ਆ ਇਹਦੇ। ਪਰ ਮੈਂ ਤੁਹਾਨੂੰ ਦੱਸਣਾ, ਜੇ ਅਸੀਂ ਪੱਚੀ ਸੌ ਤੇ ਤਿੰਨ ਹਜ਼ਾਰ ਦੇ ਚੱਕਰ 'ਚ ਪੈ ਗਏ
ਨਹੀਂ ਵੀ
ਨਾ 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 ਨਾ, ਕੋਈ ਹਾਂ ਨਾ,
ਤਾਂ ਅਸੀਂ ਜਮਾਂ ਹੀ ਖਤਮ ਹੋ ਜਾਂਗੇ ਭਾਈ। ਇਹਨਾਂ ਦੀ ਰਿਆਇਆਂ ਕਰੀਆਂ ਵੀ ਇਹਨਾਂ ਦੀਆਂ ਸਾਰਿਆਂ ਦੀਆਂ, ਜੇ ਫੈਸਲਾ ਲੈਣਾ ਤਾਂ ਇੱਕ ਮੁੱਠ ਹੋ ਕੇ ਸਾਨੂੰ ਇਕੱਠੇ ਹੋ ਕੇ ਲੈਣਾ ਪਊ।
ਕੋਈ ਬੰਦਾ ਨਹੀਂ।
ਅਗਲੀ ਗੱਲ ਹੋਰ ਤੁਹਾਨੂੰ ਦੱਸਦਾ, ਸੁਣੋ ਮੇਰੀ ਗੱਲ। ਜਿਹੜਾ ਜਿਹੜੀ ਗੱਲ ਹੁਣ ਬਾਈ ਜੀ ਨੇ, ਖਾਲਸਾ ਜੀ ਨੇ ਕੀਤੀ ਆ, ਬਹੁਤ ਵਧੀਆ ਕੀਤੀ ਆ ਵੀ ਉਹਨਾਂ ਦੇ ਪਰਿਵਾਰ ਨਾਲ ਸਾਨੂੰ ਜੇ ਉਹਨਾਂ ਦਾ ਪਰਿਵਾਰ ਆਇਆ ਤਾਂ ਇਹ ਵਿਸ਼ਵਾਸ ਦਿਵਾਵੇ ਕਿ ਜਿੰਨਾ ਚਿਰ ਅਸੀਂ ਲੋਕ ਕਹਿੰਦੇ ਨਹੀਂ, ਓਨਾ ਚਿਰ ਦਾ ਸਮਝੌਤਾ ਨਹੀਂ ਹੋਣਾ ਚਾਹੀਦਾ।
ਉਹਨਾਂ ਨਾਲ ਵੀ ਡਟ ਕੇ ਖੜੋ ਜੀ। ਨਹੀਂ ਉਹ ਕਹੀ ਜਾਂਦਾ ਬਾਈ ਕਿਹੜੇ ਆ ਉਹਨਾਂ ਦੇ ਘਰ ਦੇ ਖੜੇ ਹੋ ਜਾਓ ਬਾਈ।
ਪੂਰੀ ਫੁੱਲ ਕਾਰਵਾਈ, ਪੂਰੀ ਫੁੱਲ ਕਾਰਵਾਈ ਹੋਣੀ ਚਾਹੀਦੀ ਆ। ਤੇ ਇੱਕ ਕਾਰਵਾਈ ਨਹੀਂ ਕੱਲੀ, ਅਸੀਂ ਜਿਹੜੀਆਂ ਰੇਹੜੀਆਂ ਤੇ ਜਿਹੜੇ ਭਈਏ ਆ ਉਹ ਤਾਂ ਅਸੀਂ ਬਾਹਰ ਕੱਢਣੀ ਕੱਢਣੀ ਆ, ਉਹ ਤਾਂ ਇੱਥੇ ਰਹਿਣ ਦੇਣੀ ਨਹੀਂ। ਹਾਂਜੀ, ਇਹ ਤਾਂ ਗੱਲ ਹੀ ਖਤਮ ਬਸ।
ਸਾਰੀ ਹੋਈ ਆ ਗੱਲ।
ਹੈਲੋ।
ਜਿਹੜੀ ਆਸਾ ਉਹ ਮੈਂ ਵੇਖ ਕੇ ਆ, ਜਿਹੜੀ ਵੀਡੀਓ ਉਹਦੀ ਬਣੀ ਆ, ਉਹਦੀ ਕੋਈ ਸਿਆਣ ਨਹੀਂ ਆਉਂਦੀ, ਇੰਨੀ ਉਹਦੀ ਜਿਹੜੀ ਹਾਲਤ ਆ ਭੈੜੀ ਕੀਤੀ ਆ। ਪਰ ਜਿਹੜਾ ਸਾਡੇ ਇੱਥੇ ਪੁਲਿਸ ਪ੍ਰਸ਼ਾਸਨ ਦਾ ਰੋਲ ਆ, ਉਹਨੇ ਉਹ ਮੁੰਡੇ ਨੂੰ ਵੀ ਕਰਿਆ, ਤੂੰ ਛੁੱਟੀ ਲੈ ਲਾ, ਤੁਹਾਡਾ ਸਮਝੌਤਾ ਕਰਾ ਦਈਏ। ਤੇ ਜੀ ਇਹ ਤਾਂ ਉੱਥੇ ਉਹ ਬਿਆਨ ਨਹੀਂ ਦੇ ਰਿਹਾ ਚੱਜ, ਉਹ ਐ ਨਹੀਂ ਕਰ ਰਿਹਾ, ਪਰ ਜਿਹੜੀ ਵੀਡੀਓ ਦੇ ਵਿੱਚ ਆਏ ਆ, ਉਹਦੇ ਵੀਡੀਓ 'ਚ ਸਾਰੇ ਬੰਦਿਆਂ ਦਾ ਪਤਾ ਲੱਗਦਾ ਵੀ ਕਿਹੜੇ ਆ। ਇਹਨਾਂ ਕੋਲੇ ਪਹਿਲੀ ਗੱਲ ਤਾਂ ਜਿੰਨੇ ਉੱਥੇ ਬੰਦੇ ਜਿਹੜੇ ਮਿਲਦੇ ਆ, ਪੁਲਿਸ ਕੋਲੇ ਉਹਨਾਂ ਦਾ ਰਿਕਾਰਡ ਹੋਣਾ ਚਾਹੀਦਾ ਵੀ ਕਿੱਥੋਂ ਦੇ ਆ। ਉਹੀ ਗੱਲ ਆ, ਇੱਥੋਂ ਭੱਜ ਕੇ ਤਾਂ ਬਿਹਾਰ 'ਚ ਵੱਜਣਗੇ ਮਾਰ ਕੇ ਬੰਦੇ ਨੂੰ, ਦੱਸੋ ਫਿਰ ਕੀ ਬਣਨਾ ਦਾ। ਪਰ ਇੱਥੇ ਸਖਤ ਕਾਰਵਾਈ ਕਰਾਉਣੀ ਆ, ਤਿੰਨ ਸੌ ਸੱਤ ਦਾ ਕੇਸ ਬਣਦਾ। ਉੱਥੇ ਆਂਦੇ ਜੀ ਡਾਕਟਰ ਨੇ ਰਿਪੋਰਟ ਦੇ ਵਿੱਚ ਕੁਝ ਨਹੀਂ ਲਿਖਿਆ। ਕਿਉਂ ਨਹੀਂ ਲਿਖਿਆ? ਉਹਦੀ ਬਿਆਨ ਨਹੀਂ ਆਉਂਦੀ, ਸੀਰੀਅਸ ਹੈ। ਜੇ ਉਹਦੇ ਨਾ ਸੀਰੀਅਸ ਹੁੰਦਾ ਤਾਂ ਰਾਮਪੁਰੇ ਵਾਲੇ ਦਾਖਲ ਕਰ ਲੈਂਦੇ। ਰਾਮਪੁਰੇ ਵਾਲਿਆਂ ਨੇ ਐਵੇਂ ਨਹੀਂ ਇੱਥੇ ਆਪਣਾ ਬਠਿੰਡੇ ਕੀਤਾ ਰੈਫਰ। ਤਾਂ ਇਸ ਕਰਕੇ ਭਰਾਵੋ ਸਾਨੂੰ ਸਾਰੇ ਪਿੰਡ ਨੂੰ ਇਕੱਠੇ ਹੋ ਕੇ ਆਪਾਂ ਜੇ ਪੁਲਿਸ ਵਾਲਿਆਂ ਨੂੰ ਮੈਂ ਕਹਿੰਦਾ ਹੁਣੇ ਚੱਲੋ ਮਿਲੋ, ਜੇ ਉਹਦੇ ਪਰਚਾ ਕਰਦੇ ਆ ਠੀਕ ਆ, ਨਹੀਂ ਅਗਲੇ ਦੇ ਪ੍ਰੋਗਰਾਮ ਦੇਵਾਂਗੇ ਉਹਦੇ ਬਾਹਰ ਕੇ ਥਾਣੇ ਦਾ ਪਹਿਲਾਂ ਉਹ ਦੇਵਾਂਗੇ, ਫਿਰ ਘਿਰਾਓ ਕਰਾਂਗੇ।
ਉਹਨੂੰ ਅਲਟੀਮੇਟ ਅਲਟੀਮੇਟਮ ਪੁਲਿਸ ਵਾਲਿਆਂ ਨੂੰ ਦਿਓ।
ਤੇ ਅਲਟੀਮੇਟ ਤਾਂ ਇੱਥੋਂ ਦੀ ਮੈਂ ਬੋਲ ਦਿੰਦਾ ਆ, ਸਾਡਾ ਜਿਹੜਾ ਅੱਜ ਇਕੱਠ ਹੈਗਾ, ਜਿਹੜਾ ਸਾਡੇ ਪਿੰਡ ਦੇ ਮੁੰਡੇ ਦੇ ਸਤਨਾਮ ਤੇ ਭਈਆਂ ਨੇ ਹਮਲਾ
ਹਾਂ, ਅਲਟੀ ਹਾਂ।
ਕੈਮਰਾ ਕਿੱਧਰੋਂ
ਕੀਤਾ, ਕਿਲਿਆ ਸਾਹਿਬ ਉਹ ਬਠਿੰਡੇ ਹਸਪਤਾਲ ਦੇ ਵਿੱਚ ਦਾਖਲਾ, ਇੱਥੋਂ ਦੀ ਟੇਲੀ ਏਜੰਸੀ ਸਰਕਾਰ ਦੀ ਨੋਟ ਕਰ ਲੇ, ਜੇ ਕੋਈ ਪੁਲਿਸ ਨੇ ਅੱਜ ਹੱਥਾਂ ਤੇ ਪਰਚਾ ਨਾ ਕੀਤਾ ਤੇ ਪੁਲਿਸ।
ਇਕੱਠ ਦਿਖਾ ਦਈਏ, ਇਕੱਠ ਦਿਖਾ ਦਈਏ। ਸਾਈਂ ਘੁਮਾ ਲਾ ਇੱਥੋਂ ਫਿਰ।